ਸਤਿ ਸ਼੍ਰੀ ਅਕਾਲ, PTC News ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਮੋਹਾਲੀ ਦੇ ਇੱਕ ਨਾਮੀ ਜਿਮ ਤੋਂ ਗੁੰਡਾਗਰਦੀ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ। ਇਹ ਗੁੰਡਾਗਰਦੀ ਕੀਤੀ ਗਈ ਹੈ ਪੰਜਾਬੀ ਸਿੰਗਰ ਦੇ ਵੱਲੋਂ। ਜੀ ਹਾਂ, ਤਸਵੀਰਾਂ CCTV ਦੇ ਵਿੱਚ ਕੈਦ ਹੋ ਗਈਆਂ ਨੇ। ਦੱਸ ਦਈਏ ਕਿ ਪੰਜਾਬੀ ਸਿੰਗਰ Gill Manuke ਦੇ ਵੱਲੋਂ ਆਪਣੇ ਹੀ ਜਿਮ ਟ੍ਰੇਨਰ ਤੇ ਗੋਲੀ ਤਾਣ ਦਿੱਤੀ ਗਈ। ਇਹ ਤਸਵੀਰਾਂ CCTV ਦੇ ਵਿੱਚ ਕੈਦ ਹੋ ਗਈਆਂ ਨੇ। ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵਿੱਚ ਪਹਿਲਾਂ ਬਹਿਸ ਹੁੰਦੀ ਹੈ ਤੇ Gill Manuke ਆਪਣੀ ਲਾਇਸੈਂਸੀ ਪਿਸਤੌਲ ਕੱਢ ਕੇ ਉਸ ਤੇ ਤਾਣ ਦਿੰਦਾ ਹੈ, ਜਿਸ ਤੋਂ ਬਾਅਦ ਬਹਿਸ ਹੁੰਦੀ ਹੈ। ਦੋਨਾਂ ਧਿਰਾਂ ਦੇ ਵੱਲੋਂ ਇੱਕ ਦੂਜੇ ਨੂੰ ਗਾਲੀ ਗਲੋਚ ਕੀਤੀ ਜਾਂਦੀ ਹੈ। Gill Manuke ਦੇ ਵੱਲੋਂ ਜਿਹੜਾ ਉਹਨਾਂ ਦਾ ਟ੍ਰੇਨਰ ਹੈ ਉਸ ਨੂੰ ਗਾਲਾਂ ਤੱਕ ਵੀ ਕੱਢੀਆਂ ਗਈਆਂ, ਜਿਸ ਤੋਂ ਬਾਅਦ ਇਹ ਮਾਮਲਾ ਪੁਲਿਸ ਤੱਕ ਪਹੁੰਚਿਆ ਤੇ ਪੁਲਿਸ ਨੇ ਗ੍ਰਿਫਤਾਰੀ ਕਰ ਲਈ ਹੈ ਤੇ ਅਦਾਲਤ ਦੇ ਵਿੱਚ ਅੱਜ ਪੇਸ਼ ਵੀ ਕੀਤਾ ਗਿਆ ਤੇ ਇੱਕ ਦਿਨ ਦਾ ਰਿਮਾਂਡ ਲੈ ਲਿਆ ਗਿਆ। ਸਭ ਤੋਂ ਪਹਿਲਾਂ CCTV ਤਸਵੀਰ ਨੂੰ ਜਿਹੜਾ ਇੱਕ ਵਾਰ ਤੁਹਾਨੂੰ ਦਿਖਾਉਂਦੇ ਹਾਂ, ਕਿਸ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਐਕਸਰਸਾਈਜ਼ ਨੂੰ ਲੈ ਕੇ ਇਹ ਬਹਿਸ ਹੋਈ ਤੇ ਬਹਿਸ ਇਸ ਕਦਰ ਵੱਧ ਗਈ ਕਿ Gill Manuke ਨੇ ਆਪਣੀ ਪਿਸਤੌਲ ਤਾਣ ਦਿੱਤੀ ਆਪਣੇ ਹੀ ਜਿਮ ਟ੍ਰੇਨਰ ਤੇ। ਉੱਥੇ ਮੌਜੂਦ ਜੋ ਰਿਸੈਪਸ਼ਨਿਸਟ ਹੈ ਕਿਸ ਤਰੀਕੇ ਦੇ ਨਾਲ ਡਰੀ ਹੈ, ਸਹਿਮੀ ਹੈ ਤੇ ਉੱਥੋਂ ਦੀ ਦੂਜੀ ਸਾਈਡ ਤੇ ਚਲੇ ਗਈ, ਕਿਉਂਕਿ ਮਾਹੌਲ ਹੀ ਉਸ ਵਕਤ ਕਿਸ ਤਰੀਕੇ ਦਾ ਸੀ। Gill Manuke ਦੇ ਵੱਲੋਂ ਕਿਸ ਤਰੀਕੇ ਦੇ ਨਾਲ ਜਿਮ ਦੇ ਵਿੱਚ ਬਦਮਾਸ਼ੀ ਕੀਤੀ ਗਈ ਹੈ, ਜਿਸ ਦੀਆਂ ਤਸਵੀਰਾਂ CCTV ਦੇ ਵਿੱਚ ਕੈਦ ਹੋ ਗਈਆਂ ਨੇ। ਜੋ ਉੱਥੇ ਮੌਜੂਦ ਲੋਕ ਸੀ ਉਹਨਾਂ ਦੇ ਵੱਲੋਂ ਕਾਫੀ ਵਾਰ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਗਈ, ਚੁੱਪ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ Gill Manuke ਕਿੱਥੇ ਮੰਨਦਾ। Gill Manuke ਨੇ ਆਪਣੀ ਪਿਸਤੌਲ ਕੱਢੀ, ਤਾਣ ਦਿੱਤੀ, ਉਸ ਨੂੰ ਗਾਲਾਂ ਵੀ ਕੱਢੀਆਂ, ਜਿਸ ਤੋਂ ਬਾਅਦ ਮਾਮਲਾ ਦਰਜ ਹੋਇਆ, ਗ੍ਰਿਫਤਾਰੀ ਹੋਈ, ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਇੱਕ ਦਿਨ ਦਾ ਰਿਮਾਂਡ ਮਿਲ ਗਿਆ। ਦੱਸਦੀ ਕਿ Gill Manuke ਦੇ ਨਾਲ ਉਸ ਦਾ ਇੱਕ ਭਰਾ ਵੀ ਦੱਸਿਆ ਜਾ ਰਿਹਾ ਹੈ ਕਿ ਗ੍ਰਿਫਤਾਰੀ ਉਸ ਦੀ ਹੋ ਚੁੱਕੀ ਹੈ। ਪਰ ਜੋ ਤਸਵੀਰਾਂ ਇਹ ਮੋਹਾਲੀ ਦਾ ਇੱਕ ਨਾਮੀ ਜਿਮ ਹੈ ਜਿਸ ਤੇ ਇਹ ਪੂਰੀ ਘਟਨਾ ਹੋਈ ਹੈ, ਜਿੱਥੇ Gill Manuke ਦੇ ਵੱਲੋਂ ਸਿੱਧੇ ਤੌਰ ਤੇ ਗੁੰਡਾਗਰਦੀ ਕੀਤੀ ਗਈ ਹੈ। ਦੱਸਦੇ ਕਿ ਅਕਸਰ ਹੀ ਜੋ Gill Manuke ਨੇ ਉਹ ਸਟੇਜ ਤੋਂ ਬੱਬੂ ਮਾਨ ਖਿਲਾਫ ਬੋਲਦੇ ਰਹਿੰਦੇ ਨੇ, ਜੋ ਉਹਨਾਂ ਦੇ ਗੀਤ ਵੀ ਨੇ ਉਹ ਵੀ ਇਸ ਤਰੀਕੇ ਦੇ ਹੁੰਦੇ ਨੇ, ਬਦਮਾਸ਼ੀ ਵਾਲੇ ਹੁੰਦੇ ਨੇ। ਪਰ ਹੁਣ ਉਹਨਾਂ ਨੇ ਆਪਣੇ ਹੀ ਜਿਮ ਦੇ ਵਿੱਚ ਜਿਹੜੀ ਹੈ ਬਦਮਾਸ਼ੀ ਕੀਤੀ ਹੈ, ਆਪਣੇ ਹੀ ਜਿਮ ਟ੍ਰੇਨਰ ਤੇ ਪਿਸਤੌਲ ਤਾਣ ਦਿੱਤੀ, ਜਿਸ ਦੀ ਤਸਵੀਰ ਲਗਾਤਾਰ ਵਾਇਰਲ ਹੋ ਰਹੀ ਸੀ, ਜਿਸ ਤੋਂ ਬਾਅਦ ਇਹ ਮਾਮਲਾ ਪੁਲਿਸ ਤੱਕ ਵੀ ਪਹੁੰਚਿਆ। CCTV ਤਸਵੀਰ ਦੀ ਕੱਲੀ ਕੱਲੀ ਇੱਕ ਤਸਵੀਰ ਦਿਖਾ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਇੱਕ ਕਮਰੇ ਦੇ ਅੰਦਰੋਂ ਬਾਹਰ ਆਉਂਦੇ ਨੇ, ਉਸ ਤੋਂ ਬਾਅਦ ਉੱਥੇ ਬਹਿਸ ਹੁੰਦੀ ਹੈ ਤੇ ਬਹਿਸ ਜਿਹੜੀ ਹੈ ਉਹ ਇਸ ਕਦਰ ਵੱਧ ਗਈ ਕਿ Gill Manuke ਨੇ ਪਹਿਲਾਂ ਗਾਲਾਂ ਵੀ ਕੱਢੀਆਂ। ਹਾਲਾਂਕਿ ਤੁਹਾਨੂੰ ਇਹ ਪੂਰੀ ਵੀਡੀਓ ਨਹੀਂ ਦਿਖਾ ਰਹੇ ਕਿਉਂਕਿ ਅਸੀਂ ਮਰਿਆਦਾ ਦੀ ਉਲੰਘਣਾ ਨਹੀਂ ਕਰਨਾ ਚਾਹੁੰਦੇ, ਪਰ ਜਿਸ ਤਰੀਕੇ ਦੇ ਨਾਲ Gill Manuke ਨੇ ਗਾਲਾਂ ਕੱਢੀਆਂ ਨੇ, ਜਿਸ ਤੋਂ ਬਾਅਦ ਜਿਮ ਟ੍ਰੇਨਰ ਦੇ ਵੱਲੋਂ ਵੀ ਆਪਣੇ ਉਸ Gill Manuke ਦੇ Gill Manuke ਨੂੰ ਵੀ ਗਾਲਾਂ ਕੱਢੀਆਂ ਗਈਆਂ। ਦੋਨਾਂ ਧਿਰਾਂ ਨੇ ਆਪਸ ਦੇ ਵਿੱਚ ਗਾਲੀ ਗਲੋਚ ਕੀਤਾ। ਇਹ ਵੀ ਕਿਹਾ ਗਿਆ ਕਿ ਤੂੰ ਸਾਨੂੰ ਬਾਹਰ ਆ ਕੇ ਮਿਲ, ਪਰ ਇਸ ਤਰੀਕੇ ਦੇ ਨਾਲ ਨਿੱਕੀ ਜਿਹੀ ਗੱਲ ਪਿੱਛੇ ਪਿਸਤੌਲ ਤਾਣ ਦੇਣੀ, ਤੇ ਹੁਣ ਇਹ ਤਸਵੀਰ ਲਗਾਤਾਰ ਵਾਇਰਲ ਹੈ। ਇਸ ਪੂਰੇ ਮਾਮਲੇ ਤੇ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ। ਪੁਲਿਸ ਦਾ ਕੀ ਕਹਿਣਾ, ਇੱਕ ਵਾਰ ਉਹ ਸੁਣਦੇ ਹਾਂ, ਉਸ ਤੋਂ ਬਾਅਦ ਦੁਬਾਰਾ ਤੋਂ ਤੁਹਾਨੂੰ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ।
ਬੇਸਿਕਲੀ ਇਹਦੇ 'ਚ ਇੱਕ ਕਲੈਪ ਜਿਮ ਹੈ ਅ, ਸੋਹਾਣਾ ਅ, ਗੁਰਦੁਆਰਾ ਸਾਹਿਬ ਦੇ ਨਾਲ ਕਲੈਪ ਜਿਮ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ 'ਚ ਇੱਕ ਸਤਵੰਤ ਸਿੰਘ ਉਰਫ Gill Manuke ਅਤੇ ਇਹ ਉਹਦਾ ਭਰਾ ਜਸਵੰਤ ਸਿੰਘ ਨੇ ਅ, ਜਿਹੜਾ ਇਹਦੇ ਵਿੱਚ ਕੰਪਲੇਨੈਂਟ ਸੀ ਉਹਦੇ ਨਾਲ ਜਿਮ ਦੇ ਵਿੱਚ ਜਿਮ ਕਰਨ 'ਤੇ ਹੀ ਮਸ਼ੀਨ ਤੋਂ ਉਹਨੂੰ ਲਾਹੁਣ ਲਈ ਝਗੜਾ ਕੀਤਾ ਸੀ ਅਤੇ ਉਹਨੂੰ ਇਹਨੇ ਪਿਸਟਲ ਵਿਖਾਇਆ ਸੀਗਾ ਅਤੇ ਉਸ ਰਿਗਾਰਡ ਦੇ ਵਿੱਚ ਅਸੀਂ ਇਹਦੇ ਅ, ਦੋਵੇਂ ਦੋਸ਼ੀਆਂ ਦੇ ਖਿਲਾਫ ਇੱਕ ਸੌ ਛਿਆਨਵੇਂ ਨੰਬਰ ਮੁਕੱਦਮਾ ਡੇਟਡ ਅਠਾਈ ਸੱਤ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਇਕਵੰਜਾ ਦੀ ਦੋ, ਪੱਚੀ ਚੁਰੰਜਾ ਉਣਾਹਠ ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਕੇ ਅਤੇ ਐਸ ਐਚ ਓ ਸੋਹਾਣਾ ਦੀ ਟੀਮਾਂ ਨੇ ਅ, ਇਹਨੂੰ ਗ੍ਰਿਫਤਾਰ ਕੀਤਾ ਸੀਗਾ ਉਸੇ ਦਿਨ ਹੀ, ਜਿਹਦੇ ਕੋਲ ਇੱਕ ਪਿਸਟਲ ਪੰਤਾਲੀ ਬੋਰ ਅਤੇ ਇੱਕ ਰੌਂਦ ਕਾਰਟਰੇਜ ਵੀ ਬਰਾਮਦ ਕੀਤਾ ਸੀ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਪਤਾ ਲੱਗਿਆ ਲਾਇਸੈਂਸੀ ਪਿਸਟਲ ਹੈ?
ਹਾਂਜੀ, ਇਹ ਲਾਇਸੈਂਸੀ ਪ- ਅ, ਅਜੇ ਤੱਕ ਦੇ ਅ, ਉਹਦੇ ਨਾਲ ਅ, ਜਿਹੜਾ ਇਹਨੇ ਆਪਣੇ ਕਾਗਜ਼ ਪੱਤਰ ਵਿਖਾਏ ਹੈ ਉਹਦੇ ਮੁਤਾਬਕ ਇਹਨੇ ਲਾਇਸ ਇਹਦਾ ਲਾਇਸੈਂਸੀ ਪਿਸਟਲ ਹੈ, ਪਰ ਫਿਰ ਵੀ ਅਸੀਂ ਇਹਦੇ ਰਿਗਾਰਡ ਦੇ ਵਿੱਚ ਅ, ਜਿੱਥੋਂ ਇਹ ਇਸ਼ੂ ਹੋਇਆ ਹੈ, ਉੱਥੋਂ ਵੈਰੀਫਾਈ ਕਰ ਰਹੇ ਹਾਂ।
ਸਰ, ਦੋਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਇੱਕ ਦੀ ਹੋਈ ਹੈ?
ਦੋਵਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ।
ਕੋਰਟ में पेश करते हैं?
ਹਾਂਜੀ, ਕੋਰਟ 'ਚ ਪੇਸ਼ ਕਰਕੇ ਇਹਦਾ ਇੱਕ ਦਿਨ ਦੇ ਰਿਮਾਂਡ 'ਤੇ ਹੈ ਸਾਡੇ ਕੋਲ।
ਸੋ ਪੁਲਿਸ ਦਾ ਇਹ ਬਿਆਨ ਸੁਣਿਆ। ਪੁਲਿਸ ਦਾ ਕਹਿਣਾ ਹੈ ਕਿ CCTV ਦੇ ਆਧਾਰ ਤੇ ਹੀ ਆਰਮਜ਼ ਐਕਟ ਦੇ ਤਹਿਤ ਇਹ ਪੂਰਾ ਮਾਮਲਾ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਅੱਜ ਕੋਰਟ ਦੇ ਵਿੱਚ ਪੇਸ਼ੀ ਵੀ ਹੋਈ ਹੈ ਤੇ ਇੱਕ ਦਿਨ ਦਾ ਰਿਮਾਂਡ ਹਾਸਲ ਕਰ ਲਿਆ ਗਿਆ ਹੈ। Gill Manuke ਦੇ ਵੱਲੋਂ ਇਹ ਗੁੰਡਾਗਰਦੀ, ਇਹ ਬਦਮਾਸ਼ੀ ਜਿਹੜੀ ਹੈ ਉਹ ਕੈਮਰੇ ਦੇ ਵਿੱਚ ਕੈਦ ਹੋ ਗਈ। ਸਿਰਫ ਨਿੱਕੀ ਜਿਹੀ ਗੱਲ ਪਿੱਛੇ ਆਪਣੇ ਜਿਮ ਟ੍ਰੇਨਰ ਤੇ ਬੰਦੂਕ ਤਾਣ ਲੈਣੀ, ਤੇ ਜੋ ਕਿ ਜੋ ਕਿ CCTV ਤਸਵੀਰ ਵਾਇਰਲ ਹੋਈ। ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰਦੀ ਹੈ। ਸਭ ਤੋਂ ਪਹਿਲਾਂ ਇੱਕ ਕਮਰੇ ਦੇ ਅੰਦਰ ਐਕਸਰਸਾਈਜ਼ ਕਰ ਰਹੇ ਹੁੰਦੇ ਨੇ ਤਾਂ ਲੜਾਈ ਝਗੜਾ ਕਰਦੇ ਹੋਏ ਬਾਹਰ ਨੂੰ ਆਉਂਦੇ ਨੇ, ਜਿੱਥੇ ਰਿਸੈਪਸ਼ਨਿਸਟ ਕੁੜੀ ਬੈਠੀ ਹੋਈ ਹੈ। ਤੇ ਜਦੋਂ ਇਹ ਪੂਰਾ ਹੰਗਾਮਾ ਦੇਖਦੀ ਹੈ, ਉਹ ਜੋ ਕੁੜੀ ਰਿਸੈਪਸ਼ਨਿਸਟ ਹੈ ਉਹ ਉੱਥੋਂ ਦੀ ਦੂਜੇ ਕਮਰੇ 'ਚ ਚਲੀ ਜਾਂਦੀ ਹੈ, ਕਿਉਂਕਿ ਅਕਸਰ ਹੀ ਅਜਿਹਾ ਹੁੰਦਾ ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਬਦਮਾਸ਼ੀ ਕਰ ਰਹੇ ਸੀ, ਕੀ ਪਤਾ ਕਿਸ ਤੇ ਗੋਲੀ ਚਲਾ ਦੇਣ। ਸੋ ਆਪਣੀ ਜਾਨ ਨੂੰ ਬਚਾਉਂਦੇ ਹੋਏ ਉਹ ਰਿਸੈਪਸ਼ਨਿਸਟ ਵੀ ਦੂਜੇ ਕਮਰੇ ਦੇ ਵਿੱਚ ਚਲੇਗੀ। ਇਸ ਤੋਂ ਬਾਅਦ ਵੀ ਜਿਹੜਾ Gill Manuke ਹੈ ਆਪਣੀ ਪਿਸਤੌਲ ਕੱਢਦਾ ਹੈ ਤੇ ਜਿਮ ਟ੍ਰੇਨਰ ਤੇ ਤਾਣ ਦਿੰਦਾ ਹੈ। ਦੋਨਾਂ ਦੇ ਵੱਲੋਂ ਇੱਕ ਦੂਜੇ ਨੂੰ ਗਾਲਾਂ ਕੱਢੀਆਂ ਜਾਂਦੀਆਂ, ਦੋਨਾਂ ਦੇ ਵੱਲੋਂ ਬਹਿਸ ਕੀਤੀ ਜਾਂਦੀ ਹੈ, ਹੱਥੋਂ ਪਾਈ ਤੱਕ ਦੀ ਨੌਬਤ ਆ ਜਾਂਦੀ ਹੈ। ਤੇ ਉੱਥੇ ਮੌਜੂਦ ਜੋ ਬਾਕੀ ਐਕਸਰਸਾਈਜ਼ ਕਰ ਰਹੇ ਹੁੰਦੇ ਨੇ, ਜੋ ਨੌਜਵਾਨ ਨੇ, ਉਹਨਾਂ ਦੇ ਵੱਲੋਂ ਹਟਾਉਣ ਦੀ ਕੋਸ਼ਿਸ਼ ਕੀਤੀ ਹੈ। ਗਾਲਾਂ ਕੱਢਣ ਤੋਂ ਬਾਅਦ ਇਹ ਵੀ ਕਿਹਾ ਜਾਂਦਾ ਹੈ ਕਿ ਤੂੰ ਸਾਨੂੰ ਬਾਹਰ ਆ ਕੇ ਮਿਲ।
ਕਿਸ ਤਰੀਕੇ ਦੇ ਨਾਲ ਇਹ ਗੁੰਡਾਗਰਦੀ ਹੈ ਪੰਜਾਬੀ ਸਿੰਗਰ Gill Manuke ਦੇ ਵੱਲੋਂ, ਇਹ C C T V ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ।